ਤੇ ਤੁਹਾਡਾ ਆਪਦਾ ਘਰ ਹੀ?
ਆਪਣਾ ਆਪਦਾ ਘਰ ਹੈ ਨਹੀਂ ਜੀ, ਆਪਣਾ ਆਪਦਾ ਘਰ ਹੀ ਭੈਣਾਂ ਨੇ ਹਿੱਸੇ ਪਾ ਲਏ ਮੇਰੇ। ਹਾਂਜੀ, ਚੱਲੀ ਜਾਂਦਾ ਜੀ ਐਂ, ਬਸ ਮਜ਼ਦੂਰੀ ਕਰੀ ਜਾਂਦੇ ਜੀ, ਅੱਡੇ ਜਾਂਦੇ ਹੁੰਦੇ ਹਾਂ ਮੋਗੇ ਅਤੇ ਦਿਹਾੜੀ ਲੱਗ ਜਾਂਦੀ ਅਤੇ ਹੁਣ ਅਖੰਡ ਪਾਠਾਂ ਦਾ ਚੱਲਦਾ ਜੀ। ਹਾਂ, ਕਮਰੇ ਦੇ ਪੈਸੇ ਲਏ ਸੀਗੇ, ਜਿਹੜੀਆਂ ਮੈਂ ਕੰਧਾਂ ਕੱਢੀਆਂ ਸੀ ਲੋਨ ਚੱਕ ਕੇ, ਉਹਦੇ 'ਚ ਮੈਂ ਕੁਸ਼ਤਾਂ ਕਿਸ਼ਤਾਂ ਰਹਿੰਦੀਆਂ ਸੀ, ਉਹ ਮੋੜਤੀਆਂ ਸੀ ਅਤੇ ਉਹ ਕਮਰਾ ਉੱਥੇ ਹੀ ਹਜੇ ਖੜ੍ਹਾ ਵਾ ਜੀ ਅਤੇ ਮੁੜ ਕੇ ਮੈਂ ਪਿੰਡ ਆ ਗਿਆ ਜੀ ਬਾਅਦ 'ਚ ਫੇਰ। ਹਾਂਜੀ, ਚਾਦਰਾਂ ਪਾਈਆਂ ਹੋਈਆਂ ਉੱਤੇ।
ਅਸੀਂ ਆਪ ਸਭ ਸੰਗਤ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਆਪਣੇ ਗੁਰਸਿੱਖ ਪਰਿਵਾਰ ਆ ਜਿਹੜੇ ਉਹ ਸਾਂਭਣ ਦੀ ਲੋੜ ਹੈ। ਬਾਬਾ ਜੀ ਜਿਸ ਘਰ ਵਿੱਚ ਰਹਿੰਦੇ ਨੇ, ਫੈਮਿਲੀ ਕੈਨੇਡਾ ਗਈ ਹੋਈ ਆ। ਆਪਾਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਰਹਿਣ ਲਈ ਦੋ ਕਮਰੇ ਦਿੱਤੇ ਹੋਏ ਆ। ਇਸੇ ਤਰ੍ਹਾਂ ਆਪਾਂ ਨੂੰ ਪੂਰੇ ਪੰਜਾਬ ਦੇ ਵਿੱਚ ਆਪਦੇ ਜਿਹੜੇ ਗੁਰਸਿੱਖ ਭਾਈ ਆ, ਗੁਰ ਭਾਈ ਆ, ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਨਾ ਹੀ ਉਹਨਾਂ ਤੋਂ ਮਕਾਨ ਬਣਦੇ ਆ, ਨਾ ਹੀ ਬੱਚੇ ਪੜ੍ਹਾਏ ਜਾਂਦੇ ਆ। ਸਾਡੇ ਜਿਹੜੇ ਵੀਰ ਆ ਉਹ ਦਿਹਾੜੀ ਲਾਉਣ ਨੂੰ ਵੀ ਮਜਬੂਰ ਆ। ਸਾਨੂੰ ਉਹਨਾਂ ਦੀ ਮਦਦ ਕਰਨ ਦੀ ਲੋੜ ਆ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਕਰਨ ਦੀ ਲੋੜ ਆ। ਨਿੱਕੇ ਨਿੱਕੇ ਬੱਚੇ ਦੇਖੋ ਗੁਰਮਤਿ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਂਦੇ ਆ, ਮੈਡਲ ਵੀ ਜਿੱਤਦੇ ਆ ਤੇ ਗਾਂਹ ਆਪਦੀ ਜ਼ਿੰਦਗੀ ਨੂੰ ਗੁਰੂ ਸਾਹਿਬ ਦੇ ਲੇਖੇ ਵੀ ਲਾਉਣਾ ਚਾਹੁੰਦੇ ਆ। ਜੇ ਕੋਈ ਵੀ ਵੀਰ ਜਾਂ ਭੈਣ, ਬੱਚੇ ਕਹਿੰਦੇ ਜੇ ਸਾਡਾ ਘਰ ਬਣ ਜੇ, ਜੇ ਕੋਈ ਇਹਨਾਂ ਵਾਸਤੇ ਕਿਸੇ ਤਰ੍ਹਾਂ ਦਾ ਪ੍ਰਬੰਧ ਕਰ ਸਕਦਾ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਸੰਪਰਕ ਕਰਕੇ ਸਾਡੇ ਤੋਂ ਇਸ ਪਰਿਵਾਰ ਦੀ ਪੂਰੀ ਜਾਣਕਾਰੀ ਲੈ ਸਕਦਾ।